ਭਾਗ ਚਾਰ ਜਮੀਲਾ। ਅਗਲੀ ਸਵੇਰ ਮੈਂ ਤੇ ਦਨਿਆਰ ਤੜਕੇ ਹੀ ਘੋੜੇ ਲੈ ਕੇ ਖੇਤ ਵਿੱਚ ਪਹੁੰਚ ਗਏ। ਜਮੀਲਾ ਵੀ ਆ ਗਈ ਸੀ। ਸਾਨੂੰ ਦੋਵਾਂ ਨੂੰ ਆਉਂਦੇ ਵੇਖ ਕੇ ਦੂਰੋਂ ਹੀ ਚਿੱਲਾਈ, "ਹੇ ਕਚੀਨ ਬਾਲਾ, ਮੇਰੇ ਘੋੜੇ ਵੀ ਉਰੇ ਲਿਆ, ਨਾਲੇ ਸਾਜ਼ ਵੀ ਚੁੱਕੀ ਆਵੀਂ।" ਆਪ ਉਹ ਛਕੜੇ ਦੀ ਪੜਤਾਲ ਕਰ ਰਹੀ ਸੀ। ਉਸ ਦਾ ਕੰਮ ਵਿੱਚ ਇਸ ਤਰ੍ਹਾਂ ਖੁੱਭੇ ਹੋਣ ਕਾਰਨ ਮੈਨੂੰ ਲੱਗਿਆ ਜਿਵੇਂ ਉਹ ਜ਼ਿੰਦਗੀ ਭਰ ਛਕੜੇ ਹੀ ਵਾਹੁੰਦੀ ਰਹੀ ਹੈ। ਉਸ ਧੁਰੇ ਨੂੰ ਦੇਖਿਆ ਤੇ ਪਹੀਏ ਠੋਕਣ ਲੱਗ ਪਈ। ਜਦ ਅਸੀਂ ਉਸ ਦੇ ਨੇੜੇ ਆਏ ਤਾਂ ਉਸ ਨੂੰ ਸਾਡੀਆਂ ਸ਼ਕਲਾਂ ਕਾਫੀ ਦਿਲਚਸਪ ਜਾਪੀਆਂ। ਦਨਿਆਰ ਨੇ ਤਾਰਾ ਪਲੀਨ ਦੇ ਬੇਹੱਦ ਚੌੜੇ ਬੂਟ ਪਾਏ ਹੋਏ ਸਨ। ਲੰਮੀਆਂ ਤੇ ਪਤਲੀਆਂ ਲੱਤਾਂ ਕਾਰਨ ਅਤੇ ਬੂਟ ਵੱਡੇ ਹੋਣ ਕਰਕੇ ਠੱਪ ਠੱਪ ਦੀ ਆਵਾਜ਼ ਆ ਰਹੀ ਸੀ। ਇੰਜ ਜਾਪਦਾ ਸੀ ਜਿਵੇਂ ਉਸ ਦੇ ਬੂਟ ਪੈਰਾਂ ਵਿੱਚੋਂ ਨਿਕਲ ਕੇ ਵੱਖ ਹੋ ਜਾਣਗੇ। ਉਧਰ ਮੈਂ ਨੰਗੇ ਪੈਰੀਂ ਚੱਲਣ ਕਾਰਨ ਸਖਤ ਹੋਈਆਂ ਅੱਡੀਆਂ ਘੋੜੇ ਦੀ ਵੱਖੀ ਵਿੱਚ ਦੇਈ ਜਾ ਰਿਹਾ ਸਾਂ। ਵਾਹ ਵਾਹ, ਕਿੱਡੀ ਸੋਹਣੀ ਹੰਸਾਂ ਦੀ ਜੋੜੀ ਹੈ, ਉਸ ਨੇ ਆਪਣਾ ਸਿਰ ਇੱਧਰ-ਉੱਧਰ ਝਟਕਦਿਆਂ ਸਾਡੇ ਵੱਲ ਤੱਕ ਕੇ ਕਿਹਾ। ਅਗਲੇ ਪਲ ਉਸ ਸਾਡੇ ਤੇ ਹੁਕਮ ਚਲਾਉਣਾ ਸ਼ੁਰੂ ਕਰ ਦਿੱਤਾ। ਜਲਦੀ ਕਰੋ, ਗਰਮੀ ਹੋਣ ਤੋਂ ਪਹਿਲਾਂ ਹੀ ਅਸੀਂ ਚੜ੍ਹਾਈ ਪਾਰ ਕਰਨੀ ਹੈ। ਜਮੀਲਾ ਨੇ ਲਗਾਮਾਂ ਫੜੀਆਂ ਤੇ ਘੋੜਿਆਂ ਨੂੰ ਛਕੜੇ ਕੋਲ ਲੈ ਗਈ ਅਤੇ ਸਾਜ਼ ਕੱਸਣ ਲੱਗੀ। ਸਾਜ਼ ਕੱਸਣ ਦਾ ਸਾਰਾ ਕੰਮ ਉਸ ਨੇ ਆਪ ਹੀ ਕੀਤਾ। ਸਿਰਫ ਇੱਕ ਵਾਰ ਲਗਾਮਾਂ ਠੀਕ ਕਰਨ ਲਈ ਉਸ ਨੇ ਮੈਨੂੰ ਬੁਲਾਇਆ। ਦਨਿਆਰ ਵੱਲ ਤਾਂ ਉਸ ਧਿਆਨ ਹੀ ਨਾ ਦਿੱਤਾ, ਜਿਵੇਂ ਉਹ ਉੱਥੇ ਹੈ ਹੀ ਨਹੀਂ ਸੀ। ਜਮੀਲਾ ਦੀ ਦ੍ਰਿੜਤਾ, ਰੋਹਬ ਪਾਉਣਾ ਤੇ ਆਤਮ ਵਿਸ਼ਵਾਸ ਦੇਖ ਦਨਿਆਰ ਦੰਗ ਰਹਿ ਗਿਆ। ਉਹ ਖੜ੍ਹਾ ਹੀ ਜ਼ੋਰ ਨਾਲ ਆਪਣੇ ਬੁੱਲ੍ਹ ਟੁੱਕੀ ਜਾ ਰਿਹਾ ਸੀ। ਉਸ ਦੀਆਂ ਨਜ਼ਰਾਂ ਵਿੱਚ ਖਿਝ ਅਤੇ ਪ੍ਰਸ਼ੰਸਾ ਝਲਕਦੀ ਸੀ। ਦਨਿਆਰ ਨੇ ਇੱਕ ਬੋਰੀ ਚੁੱਕੀ ਤੇ ਛਕੜੇ ਤੱਕ ਲੈ ਗਿਆ। ਜਮੀਲਾ ਨੂੰ ਇਹ ਦੇਖ ਗੁੱਸਾ ਚੜ੍ਹ ਗਿਆ। ਤੂੰ ਕੀ ਸਮਝਦਾ ਹੈ ਅਸੀਂ ਇਸ ਤਰ੍ਹਾਂ ਵੱਖ-ਵੱਖ ਕੰਮ ਕਰਾਂਗੇ? ਇਸ ਤਰ੍ਹਾਂ ਤੇ ਮੇਰੇ ਦੋਸਤ ਕੰਮ ਨਹੀਂ ਚੱਲਣਾ। ਲਿਆ ਆਪਣਾ ਹੱਥ ਫੜਾ। ਤੇ ਫਿਰ ਮੇਰੇ ਵੱਲ ਮੁੜ ਕੇ ਕਹਿਣ ਲੱਗੀ, ਤੂੰ ਕੀ ਦੇਖਦਾ ਹੈ ਕਚੀਨ ਬਾਲਾ, ਛਕੜੇ ਤੇ ਚੜ੍ਹ ਕੇ ਬੋਰੀਆਂ ਫੜ। ਜਮੀਲਾ ਨੇ ਦਨਿਆਰ ਦਾ ਹੱਥ ਫੜਿਆ ਤੇ ਦੋਵੇਂ ਬਾਹਾਂ ਝੁਕਾ ਬੋਰੀ ਚੁੱਕਣ ਲੱਗੇ। ਦਨਿਆਰ ਦਾ ਝੇਪ ਕਾਰਨ ਬੁਰਾ ਹਾਲ ਹੋ ਗਿਆ। ਇਸ ਤਰ੍ਹਾਂ ਵਾਰ-ਵਾਰ ਬੋਰੀਆਂ ਚੁੱਕਣ ਵੇਲੇ ਉਹਨਾਂ ਦੇ ਸਿਰ ਇੱਕ ਦੂਜੇ ਨਾਲ ਟਕਰਾ ਜਾਂਦੇ। ਹਰ ਵਾਰ ਬੋਰੀ ਚੁੱਕਣ ਵੇਲੇ ਦਨਿਆਰ ਪਾਣੀ-ਪਾਣੀ ਹੋ ਜਾਂਦਾ। ਉਹ ਬਹੁਤ ਘਬਰਾਇਆ ਹੋਇਆ ਸੀ। ਮੁੜ-ਮੁੜ ਆਪਣੇ ਬੁੱਲ੍ਹ ਟੁੱਕਦਾ। ਜਮੀਲਾ ਪਰੇਸ਼ਾਨ ਨਹੀਂ ਸੀ। ਉਸ ਨੂੰ ਤਾਂ ਜਾਣੋ ਆਪਣੇ ਸਾਥੀ ਦੀ ਹੋਂਦ ਦਾ ਅਹਿਸਾਸ ਹੀ ਨਹੀਂ ਸੀ। ਉਹ ਨੇੜੇ ਕੰਮ ਕਰਦੀਆਂ ਔਰਤਾਂ ਨਾਲ ਹਾਸਾ ਮਖੌਲ ਕਰਦੀ ਰਹੀ।
ਅੰਤ ਛਕੜੇ ਭਰ ਗਏ ਅਤੇ ਅਸੀਂ ਘੋੜਿਆਂ ਦੀਆਂ ਲਗਾਮਾਂ ਸੰਭਾਲੀਆਂ। ਜਮੀਲਾ ਨੇ ਸ਼ਰਾਰਤ ਨਾਲ ਮੈਨੂੰ ਅੱਖ ਦੱਬੀ ਤੇ ਹੱਸ ਕੇ ਕਹਿਣ ਲੱਗੀ, ਕੀ ਨਾਂ ਏ ਤੇਰਾ? ਦਨਿਆਰ। ਤੂੰ ਤੇ ਮੁਰਦਾ ਜਾਪਦਾ, ਆਪਣਾ ਛਕੜਾ ਤੂੰ ਹੀ ਮੂਹਰੇ ਲਾ ਲੈ। ਦਨਿਆਰ ਨੇ ਲਗਾਮਾਂ ਖਿੱਚੀਆਂ ਤੇ ਚੱਲ ਪਿਆ। ਹਾਏ ਵਿਚਾਰਾ ਦਨਿਆਰ, ਮੈਂ ਸੋਚਿਆ, ਅੱਗੇ ਹੀ ਕਿਹੜੀ ਘਾਟ ਰਹਿੰਦੀ ਸੀ ਤੇ ਨਾਲ ਸ਼ਰਮੀਲਾ ਵੀ। ਕਰੇਲਾ ਤੇ ਉਹ ਵੀ ਨਿੰਮ ਚੜ੍ਹਿਆ। ਸਾਡਾ ਸਫ਼ਰ ਕਾਫੀ ਸੀ। ਅਸੀਂ ਵੀਹ ਕਿਲੋਮੀਟਰ ਤਾਂ ਸਤੇਪੀ ਹੀ ਲੰਘਣੀ ਸੀ, ਫਿਰ ਦਰਾ ਲੰਘ ਕੇ ਸਟੇਸ਼ਨ ਤੇ ਪੁੱਜਣਾ ਸੀ। ਪਰ ਫਾਇਦਾ ਇਹ ਸੀ ਕਿ ਸੜਕ ਸ਼ੁਰੂ ਤੋਂ ਅਖੀਰ ਤੱਕ ਢਾਲੂ ਸੀ, ਇਸ ਲਈ ਘੋੜਿਆਂ ਦਾ ਬਹੁਤਾ ਜ਼ੋਰ ਨਹੀਂ ਸੀ ਲੱਗਣਾ ਤੇ ਨਾ ਹੀ ਉਹਨਾਂ ਨੂੰ ਥਕਾਵਟ ਹੋਣੀ ਸੀ। ਸਾਡਾ ਪਿੰਡ ਕੁਰਕਰੇਵ ਨਦੀ ਦੇ ਤੱਟ ਨਾਲ ਆਲਾਤਾਨ ਪਰਬਤ ਦੀ ਢਾਲ ਉੱਤੇ ਸੀ। ਦਰੱਖਤਾਂ ਅਤੇ ਕਾਲੀਆਂ ਚੋਟੀਆਂ ਵਾਲਾ ਸਾਡਾ ਇਹ ਪਿੰਡ ਦਰੇ ਤੱਕ ਦਿਖਾਈ ਦਿੰਦਾ ਸੀ। ਦਿਨ ਵਿੱਚ ਅਸੀਂ ਇੱਕ ਹੀ ਚੱਕਰ ਲਾਉਂਦੇ ਸਾਂ। ਸਵੇਰ ਵੇਲੇ ਪਿੰਡੋਂ ਚੱਲਦੇ ਤੇ ਦੁਪਹਿਰ ਵੇਲੇ ਉੱਥੇ ਪੁੱਜਦੇ। ਜਦ ਅਸੀਂ ਉੱਥੇ ਪੁੱਜੇ ਤਾਂ ਸੂਰਜ ਵੀ ਅੱਗ ਵਰ੍ਹਾ ਰਿਹਾ ਸੀ। ਫਿਰ ਸਟੇਸ਼ਨ ਲਾਗੇ ਇੰਨੀ ਭੀੜ ਸੀ ਕਿ ਰਾਹ ਲੱਭਣਾ ਹੀ ਔਖਾ ਦਿਸਦਾ ਸੀ। ਬੋਰੀਆਂ ਨਾਲ ਲੱਦੇ ਛਕੜੇ ਤੇ ਗੱਡੀਆਂ ਆਉਂਦੀਆਂ ਜਾਂਦੀਆਂ ਸਨ। ਪਹਾੜ ਵਿਚਲੇ ਸਾਂਝੇ ਫਾਰਮਾਂ ਤੋਂ ਖੱਚਰਾਂ ਤੇ ਅਨਾਜ ਢੋਇਆ ਜਾਂਦਾ ਸੀ। ਇਹਨਾਂ ਛਕੜਿਆਂ, ਗੱਡੀਆਂ ਤੇ ਖੱਚਰਾਂ ਤੇ ਅਨਾਜ ਢੋਣ ਦਾ ਕੰਮ ਫੌਜੀਆਂ ਦੀਆਂ ਔਰਤਾਂ ਤੇ ਮੁੰਡੇ ਹੀ ਕਰਦੇ ਸਨ। ਉਹਨਾਂ ਦੇ ਚਿਹਰੇ ਧੁੱਪ ਨਾਲ ਝੁਲਸੇ ਹੁੰਦੇ, ਬੇਰੰਗੇ ਕੱਪੜੇ ਪਾਈ ਪਥਰੀਲੀਆਂ ਸੜਕਾਂ ਤੇ ਨੰਗੇ ਪੈਰੀਂ ਚੱਲਦੇ, ਸਭ ਦੇ ਬੁੱਲ੍ਹ ਪਾਟੇ ਤੇ ਉਹਨਾਂ ਵਿੱਚੋਂ ਲਹੂ ਵਹਿੰਦਾ। ਐਲੀਵੇਟਰ ਤੇ ਇੱਕ ਮੋਟਾ ਕਰਕੇ ਨਾਅਰਾ ਲਿਖਿਆ ਹੋਇਆ ਸੀ, ਅਨਾਜ ਦਾ ਹਰ ਦਾਣਾ ਮੋਰਚੇ ਲਈ। ਅਹਾਤੇ ਵਿੱਚ ਛਕੜਿਆਂ ਵਾਲਿਆਂ ਦੀ ਚੋਖੀ ਚਹਿਲ-ਪਹਿਲ ਸੀ। ਮੋਢੇ ਨਾਲ ਮੋਢਾ ਭਿੜਦਾ। ਕੋਚਵਾਨ ਇਸ ਤਰ੍ਹਾਂ ਚੀਕਦੇ ਸਨ ਕਿ ਦੱਸਣਾ ਔਖਾ ਹੈ। ਨਾਲ ਹੀ ਇੱਕ ਛੋਟੀ ਜਿਹੀ ਕੰਧ ਪਿੱਛੇ ਇੰਜਣ ਇੱਧਰ-ਉੱਧਰ ਚੱਕਰ ਕੱਟਦਾ ਡੱਬੇ ਜੋੜ ਰਿਹਾ ਸੀ। ਉਸ ਦੇ ਧੂੰਏਂ ਕਾਰਨ ਸੜੇ ਕੋਲਿਆਂ ਦੀ ਬਦਬੂ ਚੌਹੀਂ ਪਾਸੇ ਫੈਲ ਗਈ ਸੀ। ਰੇਲ ਗੱਡੀਆਂ ਧੜ-ਧੜਾਂਦੀਆਂ ਤੇ ਚੀਕਦੀਆਂ ਲੰਘ ਰਹੀਆਂ ਸਨ। ਊਠ ਲੰਮੇ ਪਏ ਪਲਸੇਟੇ ਮਾਰ ਰਹੇ ਸਨ ਤੇ ਜ਼ੋਰ-ਜ਼ੋਰ ਦੀ ਰੀਂਗ ਰਹੇ ਸਨ। ਉਹਨਾਂ ਦੇ ਮੂੰਹਾਂ ਵਿੱਚੋਂ ਗੁੱਸੇ ਭਰੀ ਝੱਗ ਵਗਦੀ ਸੀ। ਪਲੇਟਫਾਰਮ ਦੀ ਛੱਤ ਅੱਗ ਵਾਂਗ ਤਪਦੀ ਸੀ, ਜਿਸ ਥੱਲੇ ਅਨਾਜ ਦੇ ਢੇਰ ਪਏ ਸਨ। ਢਾਲੂ ਫੱਟਿਆਂ ਤੇ ਚੜ੍ਹ ਕੇ ਛੱਤ ਤੱਕ ਬੋਰੀਆਂ ਲਿਜਾਣੀਆਂ ਪੈਂਦੀਆਂ ਸਨ। ਛੱਤ ਨਾਲ ਅਨਾਜ ਦੀ ਬੂ ਕਾਰਨ ਹਵਾ ਭਾਰੀ ਸੀ ਅਤੇ ਗਰਦ ਨਾਲ ਦਮ ਘੁੱਟਦਾ ਸੀ। "ਹੇ ਮੀਆਂ, ਜ਼ਰਾ ਧਿਆਨ ਨਾਲ ਕੰਮ ਕਰੋ," ਅਨਾਜ ਸੰਭਾਲਣ ਵਾਲਾ ਹੇਠੋਂ ਚੀਕਿਆ। ਉਣੀਂਦੇ ਕਾਰਨ ਉਸ ਦੀਆਂ ਅੱਖਾਂ ਲਾਲ ਸਨ। "ਇਹਨਾਂ ਬੋਰੀਆਂ ਨੂੰ ਕਿਧਰੇ ਸੁੱਟੋ।" ਉਸ ਨੇ ਮੁੱਕਾ ਵੱਟਿਆ ਤੇ ਗਾਲ੍ਹ ਕੱਢੀ।
ਪਰ ਉਹ ਗਾਲ੍ਹਾਂ ਕਿਉਂ ਕੱਢੇ? ਸਾਨੂੰ ਪਤਾ ਹੈ ਕਿ ਬੋਰੀਆਂ ਨੂੰ ਕਿੱਥੇ ਸੁੱਟਣਾ, ਅਸੀਂ ਆਪੇ ਹੀ ਉੱਥੇ ਸੁੱਟ ਦਿਆਂਗੇ। ਆਖਰ ਅਸੀਂ ਹੀ ਇਹ ਬੋਰੀਆਂ ਖੇਤਾਂ ਤੋਂ ਇੱਥੋਂ ਤੱਕ ਲਿਆਏ ਹਾਂ, ਉਹਨਾਂ ਖੇਤਾਂ ਤੋਂ ਜਿੱਥੇ ਔਰਤਾਂ, ਬੁੱਢੇ ਤੇ ਬੱਚੇ ਇਹ ਅਨਾਜ ਬੀਜਦੇ ਤੇ ਉਗਾਉਂਦੇ ਹਨ, ਜਿੱਥੇ ਵਿਚਾਰਾ ਮਸ਼ੀਨਮੈਨ ਪੁਰਾਣੀ ਮਸ਼ੀਨ ਨਾਲ ਹੀ ਬੜਾ ਔਖਾ-ਸੌਖਾ ਕੰਮ ਚਲਾਉਂਦਾ ਹੈ। ਉਂਝ ਉਹ ਮਸ਼ੀਨ ਕਦੇ ਦੀ ਬੇਕਾਰ ਹੋ ਚੁੱਕੀ ਹੈ। ਅਸੀਂ ਉਹਨਾਂ ਖੇਤਾਂ ਤੋਂ ਬੋਰੀਆਂ ਢੋਂਦੇ ਹਾਂ ਜਿੱਥੇ ਔਰਤਾਂ ਸੜਦੀਆਂ, ਦਾਤੀਆਂ ਤੇ ਝੁਕੀਆਂ ਕੰਮ ਕਰਦੀਆਂ ਤੇ ਜਿੱਥੇ ਬੱਚੇ ਬੜੇ ਧਿਆਨ ਨਾਲ ਅਨਾਜ ਦਾ ਇੱਕ-ਇੱਕ ਦਾਣਾ ਇਕੱਠਾ ਕਰਦੇ ਹਨ। ਉਹ ਬੋਰੀਆਂ ਕਿੰਨੀਆਂ ਭਾਰੀਆਂ ਸਨ, ਇਹ ਤਾਂ ਮੈਨੂੰ ਅੱਜ ਵੀ ਯਾਦ ਹੈ। ਉਹਨਾਂ ਨੂੰ ਚੁੱਕਣਾ ਤਾਂ ਕਿਸੇ ਜ਼ੋਰਾਵਰ ਦਾ ਹੀ ਕੰਮ ਸੀ। ਮੈਂ ਬੋਰੀ ਚੁੱਕੀ, ਭਾਰ ਨਾਲ ਦੱਬਦੇ ਤੇ ਲਚਕਦੇ ਫੱਟਿਆਂ ਤੇ ਪੈਰ ਰੱਖਦਾ ਅੱਗੇ ਵਧ ਰਿਹਾ ਸਾਂ। ਬੋਰੀ ਦਾ ਇੱਕ ਸਿਰਾ ਮੈਂ ਜ਼ੋਰ ਨਾਲ ਦੰਦਾਂ ਥੱਲੇ ਦੱਬਿਆ ਹੋਇਆ ਸੀ। ਗਰਦ ਗੁਬਾਰ ਨਾਲ ਮੇਰੇ ਸੰਘ ਵਿੱਚ ਕਿਰਕਿਰੀ ਜਿਹੀ ਹੋਣ ਲੱਗੀ। ਭਾਰ ਨਾਲ ਹੱਡੀਆਂ ਕਰਾਹ ਉੱਠੀਆਂ ਤੇ ਅੱਖਾਂ ਵਿੱਚੋਂ ਚਿੰਗਾਰੀਆਂ ਨਿਕਲ ਰਹੀਆਂ ਸਨ। ਵਾਰ-ਵਾਰ ਮੈਨੂੰ ਇਹੀ ਜਾਪੇ ਕਿ ਬੋਰੀ ਹੁਣ ਡਿੱਗੀ ਕਿ ਡਿੱਗੀ। ਮੇਰੇ ਮਨ ਵਿੱਚ ਕਈ ਵਾਰ ਇਹ ਖਿਆਲ ਆਇਆ ਕਿ ਜੇ ਉਸਨੇ ਡਿੱਗਣਾ ਹੀ ਹੈ ਤਾਂ ਮੈਂ ਕਿਉਂ ਨਾ ਸੁੱਟ ਦਿਆਂ ਅਤੇ ਆਪ ਵੀ ਇਹਦੇ ਨਾਲ ਲਟਕ ਜਾਵਾਂ। ਪਰ ਮੇਰੇ ਪਿੱਛੇ ਹੋਰ ਵੀ ਤਾਂ ਬਹੁਤ ਸਾਰੇ ਲੋਕ ਸਨ। ਉਹਨਾਂ ਵੀ ਬੋਰੀਆਂ ਚੁੱਕੀਆਂ ਹੋਈਆਂ ਸਨ। ਉਹਨਾਂ ਵਿੱਚ ਜਾਂ ਤਾਂ ਮੇਰੇ ਵਰਗੇ ਛੋਟੀ ਉਮਰ ਦੇ ਲੜਕੇ ਸਨ ਜਾਂ ਫੌਜੀਆਂ ਦੀਆਂ ਔਰਤਾਂ। ਜੇ ਇਹ ਕਮਬਖ਼ਤ ਜੰਗ ਦੇ ਦਿਨ ਨਾ ਹੁੰਦੇ ਤਾਂ ਕੌਣ ਉਹਨਾਂ ਨੂੰ ਇੰਨੀਆਂ ਭਾਰੀਆਂ ਬੋਰੀਆਂ ਚੁੱਕਣ ਲਈ ਕਹਿੰਦਾ? ਜਦ ਔਰਤਾਂ ਮੇਰੇ ਵਰਗਾ ਕੰਮ ਕਰਦੀਆਂ ਸਨ ਤਾਂ ਭਲਾ ਥੱਲੇ ਮੁੜ ਜਾਣ ਦਾ ਮੇਰਾ ਹੱਕ ਵੀ ਕੀ ਸੀ? ਜਮੀਲਾ ਮੇਰੇ ਅੱਗੇ ਸੀ। ਉਸ ਨੇ ਆਪਣਾ ਸਕਰਟ ਗੋਡਿਆਂ ਤੋਂ ਉੱਪਰ ਚੜ੍ਹਾਇਆ ਹੋਇਆ ਸੀ। ਉਸ ਦੀਆਂ ਸੌਲੀਆਂ ਖੂਬਸੂਰਤ ਲੱਤਾਂ ਤੇ ਪਿੰਜਣੀਆਂ ਜ਼ੋਰ ਲਾਉਂਦੀਆਂ ਸਾਫ਼ ਦਿਸਦੀਆਂ ਸਨ। ਉਹ ਬੋਰੀ ਦੇ ਭਾਰ ਥੱਲੇ ਦਬਦੀ ਜਾ ਰਹੀ ਸੀ। ਆਪਣੇ ਨਾਜ਼ੁਕ ਸਰੀਰ ਨੂੰ ਬਚਾਉਣਾ ਉਸ ਲਈ ਔਖਾ ਜਾਪਦਾ ਸੀ। ਉਹ ਬਿੰਦ ਪਲ ਕਦੀ ਰੁਕ ਜਾਂਦੀ। ਉਹ ਭਾਂਪ ਰਹੀ ਸੀ ਕਿ ਹਰ ਕਦਮ ਤੇ ਮੇਰੇ ਪੈਰ ਲੜਖੜਾਉਣ ਲੱਗਦੇ ਸਨ। ਹਿੰਮਤ ਤੋਂ ਕੰਮ ਲੈ ਕਚੀਨ ਬਾਲਾ, ਸਮਝ ਕੇ ਹੁਣ ਤੇ ਆਪਾਂ ਪਹੁੰਚ ਗਏ। ਪਰ ਖੁਦ ਉਸ ਦੀ ਆਵਾਜ਼ ਪਾਟਵੀਂ ਤੇ ਨਿਰਜਿੰਦ ਹੁੰਦੀ। ਹਰ ਵਾਰ ਬੋਰੀਆਂ ਖਾਲੀ ਕਰਕੇ ਮੁੜਦਿਆਂ ਨੂੰ ਦਨਿਆਰ ਸਾਨੂੰ ਦਿਸਦਾ। ਉਹ ਫੱਟਿਆਂ ਤੇ ਮਜ਼ਬੂਤੀ ਨਾਲ ਗਿਣ-ਮਿਣ ਕਦਮ ਰੱਖਦਾ ਹੋਇਆ ਅੱਗੇ ਵਧਦਾ ਹੈ, ਪਰ ਉਹ ਲੰਗੜਾਂਦਾ ਸੀ। ਅਸੀਂ ਹਰ ਵਾਰ ਉਸ ਤੋਂ ਪਹਿਲਾਂ ਪਹੁੰਚਦੇ ਅਤੇ ਉਹ ਜਮੀਲਾ ਵੱਲ ਗੁੱਸੇ ਭਰੀਆਂ ਡਰਾਉਣੀਆਂ ਨਜ਼ਰਾਂ ਨਾਲ ਦੇਖਦਾ। ਜਮੀਲਾ ਥੱਕੀ ਹੋਣ ਕਾਰਨ ਪਿੱਠ ਸਿੱਧੀ ਕਰਦੀ ਅਤੇ ਆਪਣੀ ਪੁਸ਼ਾਕ ਦੇ ਵੱਟ ਕੱਢਣ ਲੱਗ ਪੈਂਦੀ। ਉਹ ਹਰ ਵਾਰ ਜਮੀਲਾ ਵੱਲ ਇਸ ਤਰ੍ਹਾਂ ਤੱਕਦਾ ਜਿਵੇਂ ਪਹਿਲੀ ਵਾਰ ਦੇਖ ਰਿਹਾ ਹੋਵੇ, ਪਰ ਉਹ ਉਸ ਵੱਲੋਂ ਲਾਪਰਵਾਹ ਹੀ ਰਹੀ।
ਜਮੀਲਾ ਦਾ ਸੁਭਾਅ ਹੀ ਅਜਿਹਾ ਬਣ ਗਿਆ। ਉਹ ਕੰਮ ਤੇ ਦਨਿਆਰ ਵੱਲ ਦੇਖ ਕੇ ਹੱਸ ਪੈਂਦੀ ਤੇ ਜਾਂ ਉਸ ਨੂੰ ਵਿਸਾਰ ਹੀ ਦਿੰਦੀ। ਸਾਡੇ ਛਕੜੇ ਸੜਕ ਤੇ ਜਾ ਰਹੇ ਹੁੰਦੇ ਤਾਂ ਜਮੀਲਾ ਅਚਾਨਕ ਹੀ ਮੈਨੂੰ ਆਵਾਜ਼ ਦਿੰਦੀ, ਚੱਲ ਇਸ ਨੂੰ ਕੱਟ ਚੱਲੀਏ। ਉਹ ਜ਼ੋਰ ਨਾਲ ਖੰਗੂਰਾ ਮਾਰਦੀ, ਆਪਣੇ ਸਿਰ ਉੱਪਰ ਦੀ ਚਾਬਕ ਘੁਮਾਉਂਦੀ ਤੇ ਘੋੜਿਆਂ ਨੂੰ ਸਰਪੱਟ ਦੌੜਾਉਣਾ ਸ਼ੁਰੂ ਕਰ ਦਿੰਦੀ। ਮੈਂ ਵੀ ਉਸ ਤਰ੍ਹਾਂ ਹੀ ਕਰਦਾ। ਧੂੜ ਉਡਾਉਂਦੇ ਅਸੀਂ ਦਨਿਆਰ ਤੋਂ ਅੱਗੇ ਨਿਕਲ ਜਾਂਦੇ। ਇਹ ਧੂੜ ਕਾਫੀ ਦੇਰ ਉੱਡਦੀ ਰਹਿੰਦੀ। ਬੇਸ਼ੱਕ ਇਸ ਤਰ੍ਹਾਂ ਮਖੌਲ ਵਜੋਂ ਹੀ ਕੀਤਾ ਜਾਂਦਾ ਸੀ, ਪਰ ਫਿਰ ਵੀ ਬਹੁਤ ਘੱਟ ਅਜਿਹੇ ਮਰਦ ਹੋਣਗੇ ਜੋ ਇਸ ਨੂੰ ਬਰਦਾਸ਼ਤ ਕਰਨ ਦਾ ਮਾਦਾ ਰੱਖਦੇ ਹੋਣ। ਦਨਿਆਰ ਤਾਂ ਟਸ ਤੋਂ ਮਸ ਨਾ ਹੁੰਦਾ। ਅਸੀਂ ਦੜਦੜਾਂਦੇ ਉਸ ਦੇ ਕੋਲ ਦੀ ਲੰਘ ਜਾਂਦੇ ਅਤੇ ਉਹ ਛਕੜੇ ਤੇ ਸਿੱਧਾ ਖੜ੍ਹਾ ਹੱਸਦਾ ਜਮੀਲਾ ਵੱਲ ਬੁੱਤ ਬਣਿਆ ਪ੍ਰਸ਼ੰਸਾ ਦੀਆਂ ਨਜ਼ਰਾਂ ਵਾਰਦਾ ਰਹਿੰਦਾ। ਉਸ ਦੀ ਧੂੜ ਨੂੰ ਕੱਟਦੀ ਨਜ਼ਰ ਜਮੀਲਾ ਤੇ ਟਿਕੀ ਹੁੰਦੀ। ਉਸ ਦੀ ਮਿਹਰਬਾਨ ਤੱਕਣੀ ਇੰਜ ਜਾਪਦੀ ਜਿਵੇਂ ਕਹਿ ਰਹੀ ਹੋਵੇ ਕਿ ਤੈਨੂੰ ਤਾਂ ਸਭ ਕੁਝ ਮੁਆਫ਼ ਹੈ। ਫਿਰ ਵੀ ਮੈਨੂੰ ਉਸ ਦੀ ਇਸ ਉਦਾਰਤਾ ਵਿੱਚ ਹਠੀਲੀ ਤੇ ਛਿਪੀ ਉਦਾਸੀ ਦੀ ਝਲਕ ਪੈਂਦੀ। ਜਮੀਲਾ ਉਸ ਦਾ ਮਖੌਲ ਉਡਾਉਂਦੀ ਹੈ, ਉਡਾਉਂਦੀ ਰਹੇ। ਜਮੀਲਾ ਉਸ ਵੱਲੋਂ ਬੇਪਰਵਾਹ ਹੈ, ਉਸ ਦੀ ਜਾਣੇ ਬਲਾ। ਉਹ ਬਹੁਤ ਘੱਟ ਗੁੱਸੇ ਵਿੱਚ ਆਉਣ ਵਾਲਾ ਸੀ ਤੇ ਕਿਸੇ ਗੱਲ ਦਾ ਬੁਰਾ ਮਨਾਉਣ ਦੀ ਵੀ ਉਸ ਨੂੰ ਆਦਤ ਨਹੀਂ ਸੀ। ਉਸ ਨੇ ਤਾਂ ਜਿਵੇਂ ਸਭ ਕੁਝ ਸਹਿਣ ਦੀ ਸਹੁੰ ਖਾਧੀ ਹੋਈ ਸੀ। ਕਈ ਵਾਰ ਮੈਨੂੰ ਦਨਿਆਰ ਤੇ ਗੁੱਸਾ ਆਉਂਦਾ ਤਾਂ ਮੈਂ ਜਮੀਲਾ ਨੂੰ ਬੁਰਾ ਭਲਾ ਕਹਿੰਦਾ, ਦੇਖ ਜੈਨੀ, ਤੂੰ ਉਸ ਸ਼ਰੀਫ ਆਦਮੀ ਨਾਲ ਮਖੌਲ ਨਾ ਕਰਿਆ ਕਰ, ਉਹ ਵਿਚਾਰਾ ਤੇ ਬਿਲਕੁਲ ਗਊ ਹੈ, ਹਮੇਸ਼ਾ ਹੀ ਚੁੱਪ ਰਹਿੰਦਾ। ਓਹੋ, ਉਹ ਹੱਸਦੀ ਅਤੇ ਮੋਢਾ ਹਿਲਾਉਂਦੀ ਕਹਿੰਦੀ, ਉਹ ਤਾਂ ਸਭ ਮਜ਼ਾਕ ਹੁੰਦਾ, ਭਲਾ ਕੁਝ ਵਿਗੜ ਜਾਂਦਾ ਉਸ ਮਿੱਟੀ ਦੇ ਮਾਧੋ ਦਾ। ਜਲਦੀ ਹੀ ਮੈਂ ਵੀ ਉਸੇ ਤਰ੍ਹਾਂ ਮਖੌਲ ਕਰਨ ਲੱਗ ਪਿਆ। ਮੈਨੂੰ ਵੀ ਦਨਿਆਰ ਨਾਲ ਛੇੜਛਾੜ ਕਰਨ ਦਾ ਸਵਾਦ ਪੈ ਗਿਆ। ਉਸ ਦੀਆਂ ਅਜੀਬੋ-ਗਰੀਬ ਤੇ ਹਠੀਲੀਆਂ ਨਜ਼ਰਾਂ ਮੈਨੂੰ ਪਰੇਸ਼ਾਨ ਕਰਦੀਆਂ। ਜਦ ਜਮੀਲਾ ਅਨਾਜ ਦੀ ਬੋਰੀ ਚੱਕਦੀ ਤਾਂ ਉਸ ਨੂੰ ਘੂਰ-ਘੂਰ ਵੇਖਦਾ। ਵੈਸੇ ਤਾਂ ਸਟੇਸ਼ਨ ਤੇ ਚਹਿਲ-ਪਹਿਲ ਹੀ ਰਹਿੰਦੀ ਸੀ। ਇੱਧਰ-ਉੱਧਰ ਨੱਠਦੇ, ਭੱਜਦੇ ਅਤੇ ਚੀਕਦੇ ਲੋਕਾਂ ਦੇ ਗਲ ਬੈਠ ਜਾਂਦੇ। ਅਜਿਹੇ ਰੌਲੇ-ਗੌਲੇ ਵਿੱਚ ਜਮੀਲਾ ਵਰਗੀ ਨਿੱਡਰ ਤੇ ਮੜਕ ਨਾਲ ਤੁਰਨ ਵਾਲੀ ਕੁੜੀ ਵੱਲ ਹਰ ਕੋਈ ਵੇਖਦਾ ਹੈ। ਉਹ ਕਈ ਵਾਰ ਤੇ ਇੰਜ ਤੁਰਦੀ ਜਿਵੇਂ ਅਹਾਤੇ ਵਿੱਚ ਨਾ ਹੋਵੇ, ਸਗੋਂ ਟਹਿਲਣ ਵਾਲੀ ਥਾਂ ਤੇ ਫਿਰਦੀ ਹੋਵੇ। ਇੱਕ ਵਾਰ ਜਮੀਲਾ ਦੇ ਕੋਲ ਦੀ ਲੰਘਣ ਵਾਲੇ ਦੀ ਨਿਗਾਹ ਜ਼ਰੂਰ ਉਸ ਤੇ ਜੰਮਦੀ ਸੀ। ਉਸ ਦੇ ਕੋਲ ਦੀ ਉਸ ਨੂੰ ਤੱਕੇ ਬਿਨਾਂ ਲੰਘਣਾ ਕਠਿਨ ਹੀ ਨਹੀਂ, ਸਗੋਂ ਅਸੰਭਵ ਸੀ। ਛਕੜੇ ਦੇ ਪਿਛਲੇ ਪਾਸਿਓਂ ਬੋਰੀਆਂ ਚੁੱਕਣ ਲਈ ਉਹ ਆਪਣੇ ਮੋਢੇ ਅੱਗੇ ਨੂੰ ਝੁਕਾਉਂਦੀ ਤੇ ਫਿਰ ਸਿਰ ਇਸ ਤਰ੍ਹਾਂ ਪਿੱਛੇ ਨੂੰ ਝਟਕਦੀ ਕਿ ਉਸ ਦੀ ਹਸੀਨ ਗਰਦਨ ਨੰਗੀ ਹੋ ਜਾਂਦੀ ਅਤੇ ਉਸ ਦੀਆਂ ਪਲਮਦੀਆਂ ਗੁੱਤਾਂ ਲਗਭਗ ਧਰਤੀ ਨਾਲ ਛੂਹ ਜਾਂਦੀਆਂ। ਦਨਿਆਰ ਜ਼ਾਹਿਰ ਤਾਂ ਇਹ ਕਰਦਾ ਕਿ ਜਾਮ ਕਰਨ ਲਈ ਰੁਕਿਆ ਹੋਵੇ, ਪਰ ਉਹਦੀਆਂ ਅੱਖਾਂ ਦਰਵਾਜ਼ੇ ਤੱਕ ਜਮੀਲਾ ਦੇ ਮਗਰ ਹੀ ਟਿਕੀਆਂ ਰਹਿੰਦੀਆਂ।
ਯਕੀਨਨ ਉਹ ਤੇ ਇਹੀ ਖਿਆਲ ਕਰਦਾ ਸੀ ਕਿ ਉਸ ਨੂੰ ਕਿਸੇ ਨੇ ਨਹੀਂ ਵੇਖਿਆ, ਪਰ ਮੈਂ ਤਾਂ ਸਭ ਕੁਝ ਤਾੜਦਾ ਸਾਂ। ਮੈਨੂੰ ਉਸ ਦਾ ਇਸ ਤਰ੍ਹਾਂ ਦੇਖਣਾ ਬੁਰਾ ਵੀ ਲੱਗਦਾ। ਇਹ ਵੀ ਨਹੀਂ, ਸਗੋਂ ਮੈਂ ਇਸ ਨੂੰ ਆਪਣੀ ਬੇਇੱਜ਼ਤੀ ਖਿਆਲ ਕਰਦਾ। ਮੈਂ ਸੋਚਦਾ ਕਿ ਦਨਿਆਰ ਜਮੀਲਾ ਤੇ ਨਜ਼ਰ ਕਿਉਂ ਰੱਖੇ? ਜੇ ਉਹ ਹੀ ਉਹਨੂੰ ਇਸ ਤਰ੍ਹਾਂ ਘੂਰ-ਘੂਰ ਵੇਖਦਾ ਹੈ, ਫਿਰ ਦੂਜਿਆਂ ਨੂੰ ਕੋਈ ਕੀ ਕਹੇਗਾ? ਮੈਂ ਗੁੱਸੇ ਨਾਲ ਲੋਹਾ ਲਾਖਾ ਹੋ ਜਾਂਦਾ। ਮੇਰਾ ਧੁਰ ਅੰਦਰਲਾ ਭਿਆਨਕ ਈਰਖਾ ਦਾ ਰੂਪ ਧਾਰ ਲੈਂਦਾ। ਕੋਈ ਬੰਦਾ ਕਦੇ ਵੀ ਇਹ ਬਰਦਾਸ਼ਤ ਨਹੀਂ ਕਰ ਸਕਦਾ ਕਿ ਉਸ ਦੇ ਰਿਸ਼ਤੇਦਾਰ ਜਾਂ ਸੰਬੰਧੀ ਵੱਲ ਕੋਈ ਨਜ਼ਰ ਉਠਾ ਕੇ ਵੇਖੇ। ਹੁਣ ਮੈਨੂੰ ਦਨਿਆਰ ਤੇ ਰਹਿਮ ਨਹੀਂ ਸੀ ਆਉਂਦਾ। ਮੈਨੂੰ ਉਸ ਨਾਲ ਨਫ਼ਰਤ ਹੋ ਗਈ। ਜਦ ਵੀ ਕੋਈ ਉਸ ਦਾ ਮਜ਼ਾਕ ਉਡਾਉਂਦਾ, ਮੈਨੂੰ ਬੜੀ ਖੁਸ਼ੀ ਹੁੰਦੀ। ਪਰ ਸਾਡੀ ਬਦਕਿਸਮਤੀ ਸਮਝੋ ਕਿ ਹਾਸੇ ਠੱਠੇ ਦਾ ਸਿਲਸਿਲਾ ਇੱਕ ਦਿਨ ਅਚਾਨਕ ਹੀ ਖਤਮ ਹੋ ਗਿਆ। ਸਾਡੇ ਕੋਲ ਇੱਕ ਸੌ ਅੱਸੀ ਪਾਉਂਡ ਵਜ਼ਨ ਦੀ ਬਹੁਤ ਵੱਡੀ ਬੋਰੀ ਸੀ। ਇਸ ਬੋਰੀ ਨੂੰ ਇਕੱਲਿਆਂ ਚੁੱਕਣਾ ਸੌਖਾ ਨਹੀਂ ਸੀ। ਉਸ ਦਿਨ ਅਸੀਂ ਦਨਿਆਰ ਨਾਲ ਚਾਲ ਚੱਲਣ ਦੀ ਸਕੀਮ ਬਣਾਈ। ਭਾਰੀ ਬੋਰੀ ਉਸ ਦੇ ਛਕੜੇ ਵਿੱਚ ਸੁੱਟ ਦਿੱਤੀ ਤੇ ਉਸ ਉੱਪਰ ਹੋਰ ਛੋਟੀਆਂ ਬੋਰੀਆਂ ਚਿਣ ਦਿੱਤੀਆਂ। ਮੈਂ ਤੇ ਜਮੀਲਾ ਰਾਹ ਵਿੱਚ ਹੀ ਠਹਿਰ ਗਏ। ਇੱਕ ਬਗੀਚੇ ਵਿੱਚੋਂ ਅਸੀਂ ਸਿਓ ਤੋੜ ਲਏ। ਸਾਰੇ ਰਾਹ ਚੌਲ ਕਰਦੇ ਰਹੇ ਅਤੇ ਜਮੀਲਾ ਸਿਓ ਦਨਿਆਰ ਉੱਪਰ ਸੁੱਟਦੀ ਰਹੀ। ਫਿਰ ਅੱਗੇ ਵਾਂਗ ਧੂੜ ਉਡਾਉਂਦੇ ਉਸ ਤੋਂ ਅੱਗੇ ਨਿਕਲ ਗਏ। ਦਰਾ ਲੰਘਣ ਪਿੱਛੋਂ ਰੇਲਵੇ ਫਾਟਕ ਤੇ ਦਨਿਆਰ ਵੀ ਸਾਡੇ ਨਾਲ ਆ ਰਲਿਆ, ਕਿਉਂਕਿ ਫਾਟਕ ਬੰਦ ਸੀ। ਉੱਥੋਂ ਅਸੀਂ ਇਕੱਠੇ ਹੀ ਸਟੇਸ਼ਨ ਤੇ ਪਹੁੰਚੇ। ਉਸ ਬੋਰੀ ਦਾ ਸਾਨੂੰ ਚੇਤਾ ਹੀ ਨਾ ਰਿਹਾ। ਬੋਰੀਆਂ ਲਾਹ ਤੇ ਛਕੜੇ ਖਾਲੀ ਕਰਨ ਪਿੱਛੋਂ ਸਾਨੂੰ ਯਾਦ ਆਇਆ ਕਿ ਦਨਿਆਰ ਦੇ ਛਕੜੇ ਤੇ ਉਹ ਭਾਰੀ ਬੋਰੀ ਰੱਖੀ ਸੀ। ਜਮੀਲਾ ਨੇ ਮੈਨੂੰ ਅੱਖ ਦੱਬੀ ਤੇ ਦਨਿਆਰ ਵੱਲ ਇਸ਼ਾਰਾ ਕੀਤਾ। ਉਹ ਛਕੜੇ ਕੋਲ ਪਰੇਸ਼ਾਨ ਹੋਇਆ ਖੜ੍ਹਾ ਬੋਰੀ ਵੱਲ ਤੱਕੀ ਜਾ ਰਿਹਾ ਸੀ। ਫਿਰ ਉਸ ਨੇ ਆਪਣੀ ਨਜ਼ਰ ਇੱਧਰ-ਉੱਧਰ ਘੁਮਾਈ। ਜਦੋਂ ਜਮੀਲਾ ਨੂੰ ਉਸ ਮੁਸਕਰਾਉਂਦਿਆਂ ਤੱਕਿਆ ਤਾਂ ਉਹ ਬੋਰੀ ਖਿੱਚਣ ਲੱਗ ਪਿਆ। ਸਾਰਾ ਮਾਮਲਾ ਉਸ ਦੀ ਸਮਝ ਵਿੱਚ ਆ ਗਿਆ ਸੀ। ਆਪਣੀ ਪੈਂਟ ਉੱਪਰ ਚੜ੍ਹਾ ਲਈ, ਨਹੀਂ ਤਾਂ ਰਾਹ ਵਿੱਚ ਹੀ ਸਾਫ਼ ਹੋ ਜਾਏਗੀ, ਜਮੀਲਾ ਨੇ ਵਾਰ ਕੀਤਾ। ਦਨਿਆਰ ਨੇ ਗੁੱਸੇ ਨਾਲ ਸਾਨੂੰ ਘੂਰਿਆ ਤੇ ਅੱਖ ਦੇ ਫੋਰ ਵਿੱਚ ਬੋਰੀ ਘਸੀਟ ਕੇ ਛਕੜੇ ਦੇ ਸਿਰ ਤੇ ਲੈ ਆਇਆ। ਛਕੜੇ ਤੋਂ ਉਤਰ ਕੇ ਇੱਕ ਹੱਥ ਨਾਲ ਬੋਰੀ ਸੰਭਾਲੀ, ਪਿੱਠ ਤੇ ਟਿਕਾ ਲਈ ਤੇ ਉਹ ਤੁਰ ਪਿਆ। ਪਹਿਲਾਂ ਤਾਂ ਅਸੀਂ ਆਪਣੇ ਆਪ ਨੂੰ ਸਮਝੌਤੀ ਦਿੱਤੀ ਕਿ ਉਹ ਕੋਈ ਮੁਸ਼ਕਲ ਕੰਮ ਬੜਾ ਕਰ ਰਿਹਾ ਹੈ। ਦੂਜੇ ਲੋਕਾਂ ਨੂੰ ਭਲਾ ਇਸ ਦੀ ਪਰਵਾਹ ਵੀ ਕੀ ਹੋ ਸਕਦੀ ਸੀ। ਇੱਕ ਆਦਮੀ ਬੋਰੀ ਚੁੱਕੀ ਜਾ ਰਿਹਾ ਸੀ। ਇਹ ਕੰਮ ਤੇ ਸਾਰੇ ਕਰ ਰਹੇ ਸਨ। ਫਿਰ ਦਨਿਆਰ ਬਾਰੇ ਸੋਚਣ ਦੀ ਕਿਸੇ ਨੂੰ ਕਿੱਥੋਂ ਵਿਹਲ ਸੀ। ਦਨਿਆਰ ਜਦ ਫੱਟੇ ਉੱਪਰ ਚੜ੍ਹਨ ਲੱਗਿਆ ਤਾਂ ਜਮੀਲਾ ਉਸ ਕੋਲ ਚਲੀ ਗਈ। ਬੋਰੀ ਥੱਲੇ ਸੁੱਟ ਦੇ, ਮੈਂ ਤਾਂ ਐਵੇਂ ਮਖੌਲ ਨਾਲ ਤੇਰੇ ਛਕੜੇ ਤੇ ਰੱਖ ਦਿੱਤੀ ਸੀ। ਤੁਰ ਜਾ ਇੱਥੋਂ, ਉਹ ਬੁੜਬੁੜਾਇਆ ਤੇ ਫੱਟਿਆਂ ਤੇ ਚੜ੍ਹਨ ਲੱਗ ਪਿਆ। ਦੇਖੋ, ਉਹ ਭਾਰੀ ਬੋਰੀ ਚੁੱਕੀ ਜਾਂਦਾ। ਜਮੀਲਾ ਜਿਵੇਂ ਆਪਣੀ ਸਫਾਈ ਦੇ ਰਹੀ ਸੀ। ਉਹ ਹੁਣ ਵੀ ਫਿੱਕਾ ਫਿੱਕਾ ਮੁਸਕਰਾ ਰਹੀ ਸੀ, ਪਰ ਦੱਬੇ ਦੱਬੇ ਬੁੱਲ੍ਹਾਂ ਨਾਲ। ਉਹ ਤਾਂ ਜਿਵੇਂ ਜ਼ਬਰਦਸਤੀ ਮੁਸਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਆਪਣੇ ਆਪ ਨੂੰ ਮੁਸਕਰਾਉਣ ਲਈ ਮਜਬੂਰ ਕਰ ਰਹੀ ਸੀ।
ਦਨਿਆਰ ਹੁਣ ਬਹੁਤ ਲੰਗੜਾਉਣ ਲੱਗ ਪਿਆ ਸੀ। ਸਾਨੂੰ ਪਹਿਲਾਂ ਇਸ ਗੱਲ ਦਾ ਖਿਆਲ ਕਿਉਂ ਨਾ ਆਇਆ? ਆਪਣੀ ਇਸ ਬੇਵਕੂਫੀ ਤੇ ਹਿਮਾਕਤ ਲਈ ਮੈਂ ਅੱਜ ਵੀ ਆਪਣੇ ਆਪ ਨੂੰ ਮਾਫ਼ ਕਰਨ ਲਈ ਤਿਆਰ ਨਹੀਂ ਹਾਂ। ਦੂਜੇ ਮੈਨੂੰ ਸਿਰ ਫਿਰੇ ਨੂੰ ਇਹੀ ਸ਼ਰਾਰਤ ਸੁੱਝੀ ਸੀ। ਦਨਿਆਰ ਪਿੱਛੇ ਮੁੜ ਆ, ਜਮੀਲਾ ਚੀਕੀ। ਉਸ ਦਾ ਅਜੀਬ ਜਿਹਾ ਹਾਸਾ ਖੋਖਲੀ ਤੇ ਪਾਟੀ ਆਵਾਜ਼ ਬਣ ਕੇ ਰਹਿ ਗਿਆ। ਦਨਿਆਰ ਲਈ ਪਿੱਛੇ ਮੁੜਨਾ ਔਖਾ ਸੀ, ਕਿਉਂਕਿ ਉਸ ਦੇ ਪਿੱਛੇ ਬਹੁਤ ਸਾਰੇ ਲੋਕ ਫੱਟਿਆਂ ਤੇ ਚੜ੍ਹੇ ਹੋਏ ਸਨ। ਇਸ ਪਿੱਛੋਂ ਜੋ ਕੁਝ ਵੀ ਹੋਇਆ ਬੜਾ ਭਿਆਨਕ ਹੋਇਆ। ਦਨਿਆਰ ਨੂੰ ਮੈਂ ਉਸ ਭਾਰੀ ਬੋਝ ਹੇਠ ਦੂਹਰੇ ਹੁੰਦੇ ਵੇਖਿਆ। ਉਸ ਦਾ ਸਿਰ ਅੱਗੇ ਨੂੰ ਝੁਕਿਆ ਸੀ ਤੇ ਉਹ ਮੁੜ-ਮੁੜ ਬੁੱਲ੍ਹ ਦੰਦਾਂ ਵਿੱਚ ਲੈਂਦਾ ਸੀ। ਜ਼ਖਮੀ ਲੱਤ ਨੂੰ ਹੌਲੀ-ਹੌਲੀ ਹਿਲਾਉਂਦਾ ਉਹ ਕੀੜੀ ਚਾਲ ਚੜ੍ਹ ਰਿਹਾ ਸੀ। ਪਲਕ ਪਿੱਛੋਂ ਸਿਰ ਨੂੰ ਝਟਕਦਾ, ਫਿਰ ਕੁਝ ਦੇਰ ਰੁਕ ਜਾਂਦਾ। ਜਿਉਂ-ਜਿਉਂ ਉੱਪਰ ਚੜ੍ਹਦਾ, ਤਿਉਂ-ਤਿਉਂ ਲੜਖੜਾਹਟ ਵੱਧਦੀ ਜਾ ਰਹੀ ਸੀ। ਡਰ ਅਤੇ ਸਹਿਮ ਨਾਲ ਮੇਰੇ ਬੁੱਲ੍ਹ ਖੁਸ਼ਕ ਹੋ ਗਏ। ਮੇਰੇ ਸਰੀਰ ਦਾ ਅੰਗ-ਅੰਗ ਉਸ ਦੇ ਝੁਕੇ ਭਾਰ ਨੂੰ ਮਹਿਸੂਸ ਕਰ ਰਿਹਾ ਸੀ। ਮੇਰੀਆਂ ਆਪਣੀਆਂ ਲੱਤਾਂ ਅਸਹਿ ਪੀੜ ਨਾਲ ਕਰਾਹ ਰਹੀਆਂ ਸਨ। ਉਹ ਫਿਰ ਲੜਖੜਾਇਆ ਤੇ ਆਪਣਾ ਸਿਰ ਪਿੱਛੇ ਨੂੰ ਝਟਕਿਆ। ਮੇਰੀਆਂ ਅੱਖਾਂ ਸਾਹਮਣੇ ਹਨੇਰਾ ਹੀ ਹੋ ਗਿਆ। ਹਰ ਚੀਜ਼ ਘੁੰਮਦੀ ਨਜ਼ਰ ਆਉਣ ਲੱਗੀ। ਮੇਰੇ ਹੱਥਾਂ ਦੇ ਤੋਤੇ ਉੱਡ ਗਏ। ਮੈਨੂੰ ਪੈਰਾਂ ਥੱਲਿਓਂ ਜ਼ਮੀਨ ਨਿਕਲਦੀ ਪ੍ਰਤੀਤ ਹੋਣ ਲੱਗੀ। ਕਿਸੇ ਦੇ ਫੌਲਾਦੀ ਪੰਜੇ ਨੇ ਕੱਸ ਕੇ ਮੇਰਾ ਹੱਥ ਫੜ ਲਿਆ ਅਤੇ ਮੈਂ ਚੌਂਕ ਕੇ ਹੋਸ਼ ਵਿੱਚ ਆ ਗਿਆ। ਮੈਨੂੰ ਜਮੀਲਾ ਦੀ ਪਛਾਣ ਹੀ ਨਾ ਆਈ। ਉਹਦੇ ਚਿਹਰੇ ਦਾ ਰੰਗ ਬਰਫ਼ ਵਾਂਗ ਸਫੇਦ ਸੀ। ਅੱਖਾਂ ਦੀਆਂ ਪੁਤਲੀਆਂ ਫੈਲੀਆਂ ਹੋਈਆਂ ਸਨ। ਇਸ ਦੌਰਾਨ ਮਾਲ ਸੰਭਾਲਣ ਵਾਲੇ ਕਰਮਚਾਰੀ ਨਾਲ ਬਹੁਤ ਆਦਮੀ ਫੱਟਿਆਂ ਲਾਗੇ ਪਹੁੰਚ ਗਏ ਸਨ। ਦਨਿਆਰ ਨੇ ਕਦਮ ਹੋਰ ਵਧਾਏ ਤੇ ਬੋਰੀ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ। ਅਚਾਨਕ ਉਸ ਦਾ ਇੱਕ ਮੋਢਾ ਜਵਾਬ ਦੇਣ ਲੱਗਾ ਤੇ ਨਿਵਣ ਲੱਗ ਪਿਆ। ਜਮੀਲਾ ਨੇ ਆਪਣਾ ਮੂੰਹ ਢੱਕ ਲਿਆ। ਸੁੱਟ ਦੇ, ਸੁੱਟ ਦੇ ਬੋਰੀ, ਉਹ ਚੀਕ ਉੱਠੀ। ਪਰ ਦਨਿਆਰ ਬੋਰੀ ਸੁੱਟਣ ਲਈ ਤਿਆਰ ਨਹੀਂ ਸੀ। ਉਹ ਚਾਹੁੰਦਾ ਤਾਂ ਬੋਰੀ ਇੱਕ ਪਾਸੇ ਸੁੱਟੀ ਜਾ ਸਕਦੀ ਸੀ। ਇਸ ਤਰ੍ਹਾਂ ਪਿੱਛੇ ਆਉਂਦੇ ਵੀ ਡਿੱਗਣੋਂ ਬਚ ਸਕਦੇ ਸਨ। ਪਰ ਨਹੀਂ, ਉਹ ਤੇ ਜਮੀਲਾ ਦੀ ਆਵਾਜ਼ ਸੁਣ ਸਗੋਂ ਹੋਰ ਅਗਾਂਹ ਵਧਣ ਲੱਗਾ। ਆਪਣੀ ਲੱਤ ਸਿੱਧੀ ਕਰ ਇੱਕ ਕਦਮ ਹੋਰ ਵਧਾਇਆ ਤੇ ਫਿਰ ਲੜਖੜਾਉਣ ਲੱਗਾ। ਓਏ ਕੁੱਤੇ ਦਿਆ ਪੁੱਤਾ, ਸੁੱਟ ਦੇ ਇਸ ਨੂੰ ਥੱਲੇ, ਕਰਮਚਾਰੀ ਨੇ ਚਿੱਲਾ ਕੇ ਗਾਲ੍ਹ ਕੱਢੀ। ਪਰ ਦਨਿਆਰ ਫਿਰ ਦੁਬਾਰਾ ਸੰਭਲ ਗਿਆ। ਨਹੀਂ, ਉਹ ਨਹੀਂ ਸਿੱਟੇਗਾ, ਕੋਈ ਬੜੇ ਵਿਸ਼ਵਾਸ ਨਾਲ ਬੋਲਿਆ। ਦਨਿਆਰ ਦੇ ਪਿੱਛੇ ਜਾਣ ਵਾਲੇ ਤੇ ਥੱਕੇ ਖੜ੍ਹੇ ਲੋਕ ਇਹ ਸਮਝ ਗਏ ਸਨ ਕਿ ਉਹ ਬੋਰੀ ਕਦਾਚਿਤ ਨਹੀਂ ਸੁੱਟੇਗਾ। ਬੋਰੀ ਦੇ ਨਾਲ ਆਪ ਭਾਵੇਂ ਲੁੜਕ ਜਾਏ, ਇਹ ਗੱਲ ਵੱਖਰੀ ਹੈ। ਚੌਹੀਂ ਪਾਸੇ ਖਾਮੋਸ਼ੀ ਛਾ ਗਈ। ਦੀਵਾਰ ਪਿੱਛੇ ਇੰਜਣ ਦੀ ਕੰਨ ਪਾੜਵੀਂ ਚੀਕ ਗੂੰਜੀ। ਦਨਿਆਰ ਹੌਲੀ-ਹੌਲੀ ਵਧਦਾ ਗਿਆ। ਉਹ ਇਸ ਤਰ੍ਹਾਂ ਡੋਲ ਰਿਹਾ ਸੀ ਜਿਵੇਂ ਕਿਸੇ ਜਾਦੂ ਟੂਣੇ ਨੇ ਬੰਨ੍ਹ ਰੱਖਿਆ ਹੋਵੇ। ਹਿਲਦੇ ਤੇ ਡੋਲਦੇ ਫੱਟਿਆਂ ਦੇ ਤੰਗ ਰਾਹ ਉੱਤੋਂ ਦੀ ਅੱਗ ਵਾਂਗ ਜਲਦੀ ਲੋਹੇ ਦੀ ਛੱਤ ਵੱਲ ਜਾ ਰਿਹਾ ਸੀ। ਸੰਤੁਲਨ ਕਾਇਮ ਕਰਨ ਲਈ ਉਹ ਦੋ ਕੁ ਕਦਮ ਵਧ ਕੇ ਰੁਕ ਜਾਂਦਾ, ਫਿਰ ਆਪਣੀ ਤਾਕਤ ਇਕੱਠੀ ਕਰਦਾ ਤੇ ਵਧਣ ਲੱਗਦਾ। ਉਸ ਦੇ ਪਿੱਛੇ ਜਾਣ ਵਾਲੇ ਵੀ ਇਸੇ ਤਰ੍ਹਾਂ ਕਰ ਰਹੇ ਸਨ। ਉਹ ਵੀ ਥੱਕ ਗਏ ਸਨ ਤੇ ਉਹਨਾਂ ਦੀ ਸ਼ਕਤੀ ਜਵਾਬ ਦੇ ਰਹੀ ਸੀ। ਪਰ ਨਾਰਾਜ਼ ਕੋਈ ਵੀ ਨਹੀਂ ਸੀ ਹੋ ਰਿਹਾ। ਕੋਈ ਵੀ ਉਸ ਨੂੰ ਰੋਕਦਾ ਨਹੀਂ ਸੀ ਅਤੇ ਨਾ ਹੀ ਕੋਈ ਗਾਲ੍ਹ ਦੁੱਪੜ ਦਿੰਦਾ ਸੀ। ਪਿੱਠਾਂ ਤੇ ਭਾਰ ਚੁੱਕੀ ਉਤਾਂਹ ਵੱਲ ਰਿਸਕਦੇ ਜਾ ਰਹੇ ਸਨ। ਇਸ ਤਰ੍ਹਾਂ ਜਾਪਦਾ ਸੀ ਜਿਵੇਂ ਕਿਸੇ ਅਦਿੱਖ ਧਾਗੇ ਨੇ ਉਹਨਾਂ ਨੂੰ ਪਰੋਇਆ ਹੋਇਆ ਸੀ। ਉਹ ਤੰਗ ਅਤੇ ਫਿਸਲ ਜਾਣ ਵਾਲੇ ਰਾਹ ਤੇ ਜਾ ਰਹੇ ਸਨ। ਉਹਨਾਂ ਦੀ ਜ਼ਿੰਦਗੀ ਇੱਕ ਦੂਜੇ ਤੇ ਨਿਰਭਰ ਸੀ। ਉਹਨਾਂ ਦੀ ਚੁੱਪ ਤੇ ਲੜਖੜਾਉਣ ਵਿੱਚ ਵੀ ਕੋਈ ਤਾਲ ਸੀ। ਇੱਕ ਕਦਮ ਦਨਿਆਰ ਉਠਾਉਂਦਾ, ਦੂਜਾ ਕਦਮ ਉੱਠਦਾ ਤੇ ਫਿਰ ਤੀਜਾ। ਭੱਜੋ, ਕੋਈ ਉਸ ਨੂੰ ਸਹਾਰਾ ਦਿਓ, ਇੱਕ ਆਵਾਜ਼ ਉੱਠੀ। ਮੈਂ ਫੱਟਿਆਂ ਤੇ ਤੇਜ਼ੀ ਨਾਲ ਚੜ੍ਹਨ ਲੱਗਾ। ਲੋਕਾਂ ਤੇ ਬੋਰੀਆਂ ਨੂੰ ਕੂਹਣੀਆਂ ਨਾਲ ਸੱਜੇ ਖੱਬੇ ਕਰਦਾ ਮੈਂ ਦਨਿਆਰ ਕੋਲ ਪੁੱਜ ਗਿਆ। ਦਨਿਆਰ ਬਾਂਹ ਥੱਲੇ ਦੀ ਮੇਰੇ ਵੱਲ ਝਾਕਿਆ। ਉਸ ਦੇ ਸੌਲੇ ਤੇ ਪਸੀਨੇ ਨਾਲ ਭਿੱਜੇ ਮੱਥੇ ਦੀਆਂ ਨਾੜਾਂ ਫੜਫੜਾ ਰਹੀਆਂ ਸਨ। ਅੰਗਿਆਰਿਆਂ ਵਰਗੀਆਂ ਲਾਲ ਸੂਹੀਆਂ ਅੱਖਾਂ ਅਮਿੱਟ ਨਫ਼ਰਤ ਨਾਲ ਦਗਦੀਆਂ ਸਨ। ਮੈਨੂੰ ਜਾਪਿਆ ਇਹ ਅੱਗ ਮੈਨੂੰ ਭਸਮ ਕਰ ਦੇਵੇਗੀ। ਮੈਂ ਬੋਰੀ ਨੂੰ ਪਿੱਛੇ ਸਹਾਰਾ ਦੇਣਾ ਚਾਹਿਆ। ਭੱਜ ਜਾ ਇੱਥੋਂ, ਦਨਿਆਰ ਨੇ ਮੈਨੂੰ ਫਟਕਾਰਿਆ ਤੇ ਅੱਗੇ ਵਧ ਗਿਆ। ਅੰਤ ਜਦ ਉਹ ਹਫਦਾ ਤੇ ਲੰਗੜਾਂਦਾ ਥੱਲੇ ਆਇਆ ਤਾਂ ਉਸ ਦੀਆਂ ਸੱਤਹੀਣ ਬਾਹਾਂ ਪਾਸੇ ਲਟਕ ਰਹੀਆਂ ਸਨ। ਲੋਕਾਂ ਉਹਦੇ ਲੰਘਣ ਲਈ ਰਾਹ ਛੱਡ ਦਿੱਤਾ। ਅਨਾਜ ਸੰਭਾਲਣ ਵਾਲਾ ਕਰਮਚਾਰੀ ਆਪੇ ਤੋਂ ਬਾਹਰ ਹੋਇਆ ਚਿੱਲਾਇਆ, ਓਏ ਤੂੰ ਪਾਗਲ ਐ? ਮੈਂ ਵੀ ਅਕਸਰ ਮਨੁੱਖ ਹਾਂ ਤੇ ਸਾਰੀ ਗੱਲ ਸਮਝਦਾ। ਕੀ ਮੈਂ ਤੈਨੂੰ ਥੱਲੇ ਬੋਰੀ ਨਾ ਰੱਖਣ ਦਿੰਦਾ? ਅਜਿਹੀ ਬੋਰੀ ਤੂੰ ਚੱਕੀ ਕਿਉਂ? ਇਹ ਮੇਰਾ ਕੰਮ ਹੈ, ਦਨਿਆਰ ਦੇ ਜਵਾਬ ਨੇ ਉਸ ਨੂੰ ਚੁੱਪ ਕਰਾ ਦਿੱਤਾ। ਦਨਿਆਰ ਨੇ ਇੱਕ ਪਾਸੇ ਹੋ ਕੇ ਥੁੱਕਿਆ ਤੇ ਛਕੜੇ ਵੱਲ ਤੁਰ ਗਿਆ। ਸਾਡੀ ਵੀ ਅੱਖ ਚੁੱਕ ਕੇ ਵੇਖਣ ਦਾ ਹੌਸਲਾ ਨਾ ਪਿਆ। ਅਸੀਂ ਖੁਦ ਸ਼ਰਮਸਾਰ ਸਾਂ। ਸਾਨੂੰ ਉਸ ਤੇ ਗੁੱਸਾ ਵੀ ਆ ਗਿਆ ਸੀ ਕਿ ਉਸ ਨੇ ਸਾਡੀ ਇਸ ਬੇਵਕੂਫੀ ਭਰੇ ਮਾਹੌਲ ਨੂੰ ਇੰਨੀ ਗੰਭੀਰਤਾ ਵਿੱਚ ਬਦਲ ਲਿਆ। ਸਾਰੀ ਰਾਤ ਅਸੀਂ ਚੁੱਪਚਾਪ ਸਫ਼ਰ ਕਰਦੇ ਰਹੇ। ਭਾਵੇਂ ਦਨਿਆਰ ਦੀ ਕੁਦਰਤੀ ਆਦਤ ਹੀ ਚੁੱਪ ਰਹਿਣ ਦੀ ਸੀ, ਪਰ ਅਸੀਂ ਇਸ ਗੱਲੋਂ ਅਣਜਾਣ ਸਾਂ ਕਿ ਉਹ ਅਜੇ ਵੀ ਗੁੱਸੇ ਵਿੱਚ ਹੈ ਜਾਂ ਬੀਤੀ ਘਟਨਾ ਨੂੰ ਭੁੱਲ ਗਿਆ ਹੈ। ਸਾਡੀ ਆਤਮਾ ਸਾਨੂੰ ਪਚ ਰਹੀ ਸੀ। ਅਗਲੀ ਸਵੇਰ ਜਦ ਅਸੀਂ ਖੇਤ ਵਿੱਚੋਂ ਅਨਾਜ ਲੱਦ ਰਹੇ ਸਾਂ ਤਾਂ ਜਮੀਲਾ ਨੇ ਉਹ ਖਾਲੀ ਬੋਰੀ ਧੂ ਕੇ ਵੱਖ ਕਰ ਲਈ। ਆ ਚੱਕ ਆਪਣੀ ਖੁੱਥੜ ਬੋਰੀ। ਜਮੀਲਾ ਨੇ ਬੋਰੀ ਤਲਾਵੇ ਦੇ ਪੈਰਾਂ ਵਿੱਚ ਮਾਰੀ ਅਤੇ ਟੀਮ ਲੀਡਰ ਨੂੰ ਕਹਿ ਦੇਈਂ ਕਿ ਅਜਿਹੀ ਬੋਰੀ ਮੁੜ ਨਾ ਦੇਵੇ। ਤੈਨੂੰ ਕੀ ਹੋ ਗਿਆ? ਕੋਈ ਖਾਸ ਗੱਲ ਤਾਂ ਨਹੀਂ ਹੋ ਗਈ? ਤਲਾਵਾ ਹੈਰਾਨ ਸੀ। ਕੁਝ ਨਹੀਂ।